ਬਿਲਕੁਲ ਸਾਨੂੰ ਪਤਾ ਲੱਗ ਗਿਆ ਕਿ ਪਾਣੀ ਟੁੱਟ ਕੇ ਆਏਗਾ, ਉਦੋਂ ਅਨਾਉਂਸਮੈਂਟ ਕੀਤੀਆਂ ਜੇ। ਕੋਈ ਸਰਕਾਰ ਦਾ ਬੰਦਾ ਨਹੀਂ ਆਇਆ, ਸਿਰਫ ਤੁਹਾਡੇ ਵਰਗੇ ਵੀਰਾਂ ਭਰਾਵਾਂ ਨੇ ਆਣ ਕੇ ਹੌਸਲੇ ਦਿੱਤੇ ਆ।
ਹੁਣ ਆਪਾਂ ਪਹੀ 'ਚ ਖੜੇ ਆ ਇੱਥੇ, ਇੱਥੇ ਕਿੰਨਾ ਕਿੰਨਾ ਪਾਣੀ ਤਾਂ ਉਰੇ?
ਹਾਂਜੀ, ਇੱਥੇ ਭਾਈ ਜਦੋਂ ਅਸੀਂ ਸਤਾਈ ਤਰੀਕ ਨੂੰ ਸਾਡੇ ਹੜ੍ਹ ਆਇਆ ਵਾ ਤੇ ਅਠਾਈ ਨੂੰ ਜਦੋਂ ਉਨੱਤੀ ਨੂੰ ਅਸੀਂ ਘਰਾਂ ਚ ਆਏ ਆ ਕਿ ਘਰ ਵੇਖ ਆਈਏ, ਉਦੋਂ ਭਾਈ ਇੰਨਾ ਇੰਨਾ ਸਾਡੇ ਪਾਣੀ ਸੀਗਾ।
ਹਾਂ, ਠੀਕ ਹੈ, ਘਰਾਂ ਦੇ ਵਿੱਚ ਬੱਲਾ ਬੱਲਾ, ਨਾਲੇ ਘਰ ਵੀ ਪਹੀ ਨਾਲੋਂ ਉੱਚੇ ਆ।
ਹਾਂਜੀ, ਘਰਾਂ ਦੇ ਵਿੱਚ ਉਹ ਦੇਖੋ। ਹਾਂਜੀ ਹਾਂਜੀ, ਪਈ ਨਾਲ ਉੱਚੇ ਘਰਾਂ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਵੜ ਗਿਆ।
ਡੀਜ਼ਲ ਦਾ ਕਿਵੇਂ ਕਰ ਰਹੇ ਆ ਅੱਜ ਡੀਜ਼ਲ ਦਾ ਆਪਾਂ?
ਆਪਾਂ ਦਿਲਪ੍ਰੀਤ ਜਿਹੜਾ ਡੀਜ਼ਲ ਇੱਥੇ ਦੇ ਰਹੇ ਹੈ, ਵੈਸੇ ਤਾਂ ਆਪਾਂ ਡਰਮ ਉਤਾਰ ਰਹੇ ਹਾਂ।
ਹਾਂਜੀ, ਠੀਕ ਹੈ ਜੀ,
ਮੰਨ ਲਓ ਆ ਜਿੰਨੇ ਵੀ ਡੇਰੇ ਦਿਖਦੇ ਆ, ਉਹਨਾਂ ਦੇ ਵਿੱਚ ਪੰਜ ਡਰਮ ਉਤਾਰ ਦੇਣੇ ਡੀਜ਼ਲ ਦੇ ਪੂਰੇ।
ਠੀਕ ਹੈ ਜੀ,
ਉਹ ਇਹਨਾਂ ਨੂੰ ਆਪਾਂ ਨੇ ਪੰਦਰਾਂ ਲੀਟਰ ਇੱਕ ਪ੍ਰਤੀ ਕਿੱਲੇ ਦਾ ਦੇਣਾ ਹੈ।
ਠੀਕ ਹੈ ਜੀ।
ਹਾਂ, ਇਹ ਆਪਸ ਵਿੱਚ ਕਹਿੰਦੇ ਅਸੀਂ ਆਪਸ ਵਿੱਚ ਵੰਡ ਲੂਗੇ ਵੀ ਤੁਸੀਂ ਆਹ ਡਰਮ ਸਾਡੇ ਕੋਲ ਪੂਰੇ ਉਤਾਰ ਦਿਓ।
ਇਹ ਫਿਰ ਆਪੇ ਵੰਡ ਲੈਣਗੇ ਉਹਦੇ। ਵਾਹ, ਠੀਕ ਠੀਕ। ਤੁਸੀਂ ਦੇਖੋ ਵੀ ਕਿੰਨਾ ਕੁ ਜ਼ਿਆਦਾ ਨੁਕਸਾਨ ਹੋਇਆ ਵਾ ਇੱਧਰ। ਦੇਖੋ ਝੋਨੇ ਦੀ ਕੰਡੀਸ਼ਨ। ਇਹ ਲਿੰਕ ਰੋਡਾਂ ਤੋਂ ਮਤਲਬ ਆਪਾਂ ਪਿੰਡਾਂ 'ਚ ਨੂੰ ਵੜੇ ਆ ਅੱਗੇ, ਜਿਹੜੇ ਹੋਰ ਡੇਰੇ ਆ ਕਈ ਜਿੱਥੇ ਤੱਕ ਕੋਈ ਸਰਕਾਰ ਨਹੀਂ ਪਹੁੰਚੀ, ਕੋਈ ਕਲਾਕਾਰ ਨਹੀਂ ਪਹੁੰਚਿਆ। ਸੋ ਅੱਜ ਉਹ ਪਿੰਡਾਂ 'ਚ ਨੂੰ ਨਿਕਲੇ ਹੋਏ ਆ ਅਸੀਂ। ਪਹਿਲਾਂ ਅਸੀਂ ਸਰਵੇ ਕਰਕੇ ਵੀ ਗਏ ਆ, ਪਰ ਇਹ ਹਾਲਾਤ ਕੋਈ ਨਹੀਂ ਦਿਖਾਉਂਦਾ। ਦੇਖ ਲਓ ਕਿੰਨੀ ਦੂਰ ਦੂਰ ਤੱਕ ਸਾਰਾ ਏਰੀਆ ਮਤਲਬ ਇੱਕੇ ਕਰਿਆ ਪਿਆ। ਇੱਧਰ ਨੂੰ ਨਹੀਂ ਆ, ਇੱਧਰ ਨੂੰ ਦੇਖ।
ਤੋਂ ਘੱਟ ਤਿੰਨ ਕਿੱਲੇ ਦਾ ਪਾੜ ਪਿਆ।
ਤੁਹਾਡੇ ਆਪ ਦੇ ਖੇਤ ਹੈ ਘਰ ਦੇ?
ਮੇਰੇ ਛੇ ਏਕੜ ਸੀ ਤੇ ਪਿੰਡ ਖਾਸਾਂ ਵਾਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਛੇ ਏਕੜ। ਪਿੰਡ ਪਿੰਡ ਕਿਹੜਾ ਇਹ? ਪਿੰਡ ਖਾਸਾਂ ਵਾਲਾ। ਠੀਕ ਹੈ ਜੀ,
ਵੀਰ ਜੀ, ਅਸੀਂ ਤੇ ਇਹੋ ਬੇਨਤੀ ਕਰਨੇ ਆ ਕਿ ਸੇਵਾ ਜਿਹੜੀ ਹੈ ਨਾ, ਇੱਥੇ ਗਰਾਊਂਡ ਤੇ ਆਣ ਕੇ ਕਰੋ।
ਬਿਲਕੁਲ।
ਸੇ- ਸੇਵਾ ਬਹੁਤ ਹੋਣ ਡਈ ਆ, ਪਰ ਗਾਂਹ ਸੇਵਾ ਦੀ ਬੜੀ ਲੋੜ ਪੈਣੀ ਸਾਨੂੰ, ਕਿਉਂਕਿ ਸਾਡੀ
ਗਾਹਾਂ ਗਾਹਾਂ ਲੋ, ਹਲੇ ਬਹੁਤ ਉੱਚਾ ਟਿੱਬਾ, ਬਹੁਤ ਉੱਚਾ।
ਬਰਬਾਦੀ ਹੋ ਗਈ ਸਾਰੀ,
ਇਹ ਤੋਂ ਪੰਦਰਾਂ ਫੁੱਟ ਨੀਵੀਂ ਜ਼ਮੀਨ ਆ, ਇਹ ਤੋਂ ਪੰਦਰਾਂ ਫੁੱਟ ਥੱਲੇ ਆ ਜੀ।
ਸਾਰੀ ਬਰਬਾਦੀ ਹੋ ਗਈ। ਛੇ ਏਕੜ ਜਗ੍ਹਾ ਸੀ ਮੇਰੀ, ਸਾਰੀ ਦੀ ਸਾਰੀ ਖਰਾਬ ਹੋ ਗਈ।
ਵਾਹ, ਆ ਦੇਖੋ ਜਿੰਨੇ ਦੇ ਵਿੱਚ ਪਾਣੀ ਹੈ ਤੇ ਮਤਲਬ ਬਾਈ ਕਹਿੰਦਾ ਵੀ ਇਹ ਇੰਨਾ ਕੁ ਡੂੰਘਾ ਬਣ ਗਿਆ ਵੀ ਕੋਈ ਅੰਦਾਜ਼ਾ ਨਹੀਂ ਹੈਗਾ, ਹਨਾ ਜੀ।
ਅੰਦਾਜ਼ਾ ਕੋਈ।
ਹਾਂਜੀ, ਸੋ ਅੱਜ ਵੀਹ ਤਰੀਕ ਦਿਨ ਐਤਵਾਰ ਪਹੁੰਚੇ ਹਾਂ ਜੀ ਰਮਦਾਸ ਏਰੀਏ ਦੇ ਵਿੱਚ ਅਜਨਾਲੇ ਦੇ ਨਾਲ। ਸੋ ਚਮਿਆਰੀ ਪਿੰਡ ਪਹੁੰਚੇ ਹਾਂ ਜੀ ਬਾਈ ਜੀ ਉਹਨਾਂ ਕੋਲੇ। ਪਿਛਲੀ ਵਾਰ ਅਸੀਂ ਆਏ ਸੀ, ਬਾਈ ਜੀ ਉਹਨਾਂ ਨੇ ਸਰਵੇ ਕਰਾਇਆ ਤਾਂ ਆਪਾਂ ਨੂੰ ਲੋਕਲ ਪਿੰਡਾਂ ਦਾ। ਸੋ ਸਭ ਤੋਂ ਪਹਿਲਾਂ ਤਾਂ ਅਸੀਂ ਵੀਰ ਜੀ ਉਹਨਾਂ ਦਾ ਧੰਨਵਾਦ ਕਰਦੇ ਹਾਂ ਜੀ, ਬਹੁਤ ਵਧੀਆ ਵੀਰ ਉਹਨਾਂ ਨੇ ਅਰੇਂਜਮੈਂਟ ਕੀਤਾ ਘਰੇ ਪ੍ਰਸ਼ਾਦੇ ਪਾਣੀ ਦਾ। ਪੂਰੇ ਰਾਤ ਤਕਰੀਬਨ ਬਾਰਾਂ ਘੰਟੇ ਅਸੀਂ ਟਰੈਵਲ ਕੀਤਾ ਟਰੈਕਟਰ ਤੇ। ਉਸ ਤੋਂ ਬਾਅਦ ਸਵੇਰੇ ਅਸੀਂ ਛੇ ਵਜੇ ਨੂੰ ਬਾਈ ਜੀ ਉਹਨਾਂ ਦੇ ਪਿੰਡ ਆਏ ਤੇ ਉਸ ਤੋਂ ਬਾਅਦ ਬਾਈ ਜੀ ਉਹਨਾਂ ਨੇ ਨਾਲ ਚੱਲ ਕੇ ਸਾਰੀ ਮਤਲਬ ਸਾਡੇ ਨਾਲ ਜਿਵੇਂ ਮਤਲਬ ਸੇਵਾ ਤੀ ਉਹ ਨਾਲ ਅੱਗੇ ਹੋ ਕੇ ਤਾਂ ਬਾਈ ਜੀ ਉਹਨਾਂ ਨੇ ਬੜੀ ਵਧੀਆ ਉਹ ਸੇਵਾ ਵੀ ਨਿਭਾਈ। ਸੋ ਬਾਈ ਜੀ ਉਹਨਾਂ ਦਾ ਸਾਡੇ ਸਾਰੇ ਨਗਰ ਵੱਲੋਂ ਤੇ ਸਾਰੀਆਂ ਪੰਚਾਇਤਾਂ ਵੱਲੋਂ ਬਹੁਤ ਬਹੁਤ ਸ਼ੁਕਰੀਆ। ਤੇ ਮਤਲਬ ਵੀ ਨਾ ਸਾਨੂੰ ਫੀਲ ਹੋਇਆ ਵੀ ਅਸੀਂ ਓਪਰੀ ਜਗ੍ਹਾ ਤੇ ਆਏ ਹੋਏ ਹਾਂ, ਕਿਉਂਕਿ ਵੀਰ ਉਹਨਾਂ ਨੇ ਮੂਹਰੇ ਹੋ ਕੇ ਇੱਕ ਜ਼ਿੰਮੇਵਾਰੀ ਸਾਂਭੀ। ਤਾਂ ਵੀਰ ਉਹਨਾਂ ਦਾ ਪਿੰਡ ਵੀ ਮਤਲਬ ਜਿਹੜੇ ਪਿੰਡ ਅਸੀਂ ਸੇਵਾ ਕਰੀਏ ਉਹਦੇ ਨਾਲੋਂ ਤਕਰੀਬਨ ਹੈਗਾ ਪੱਚੀ ਤੀਹ ਕਿਲੋਮੀਟਰ ਦਾ ਫਰਕ ਹੈ ਨਾ, ਇੰਨਾ ਫਰਕ ਹੈਗਾ।
ਹਾਂਜੀ ਹਾਂਜੀ ਹੈਗਾ।
ਤਾਂ ਉੱਥੇ ਦੀਆਂ ਲਿਸਟਾਂ ਤਿਆਰ ਕੀਤੀਆਂ, ਲਿਸਟਾਂ ਤਿਆਰ ਕਰਕੇ ਕਿਵੇਂ ਕਿਵੇਂ ਮਤਲਬ ਸਿਸਟਮ ਨਾਲ ਇੱਕ ਆਪਾਂ ਨੇ ਹਨਾ। ਜਿਵੇਂ ਡੀਜ਼ਲ ਦੇਣਾ ਤਾਂ ਪਰ ਏਕੜ ਦੇ ਹਿਸਾਬ ਨਾਲ ਪੂਰੀਆਂ ਲਿਸਟਾਂ ਤਿਆਰ ਕਰੀਆਂ, ਮੋਬਾਈਲ ਨੰਬਰ ਦਿੱਤੇ ਉਹਨਾਂ ਦੇ, ਤੇ ਉਹਦੇ ਹਿਸਾਬ ਨਾਲ ਫਿਰ ਅੱਗੇ ਆਪਾਂ ਨੇ ਸੇਵਾ ਕੀਤੀ। ਸੋ ਇਹ ਵੀ ਮਤਲਬ ਬੜਾ ਔਖਾ ਹੁੰਦਾ, ਬੜਾ ਔਖਾ ਸਟੈਪ ਹੁੰਦਾ ਇਹ ਵੀ। ਤੇ ਬਾਈ ਜੀ ਉਹਨਾਂ ਨੇ ਸਾਨੂੰ ਭੋਰਾ ਫੀਲ ਨਹੀਂ ਹੋਣ ਦਿੱਤਾ। ਤੇ ਅੱਜ ਹੁਣ ਅਸੀਂ ਸੇਵਾ ਕਰਕੇ ਅੱਜ ਹੁਣ ਵਾਪਸੀ ਦੇ ਚਾਲਨੇ ਪਾਉਣ ਲੱਗੇ ਆ। ਸੋ ਬਾਕੀ ਜੁੜੇ ਰਹੋ ਬਲੌਗ ਦੇ ਨਾਲ, ਕਿਵੇਂ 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 ਅਸੀਂ ਸੇਵਾ ਨਿਭਾਈ ਉਸ ਸਾਰਾ ਅੱਜ ਦੇ ਬਲੌਗ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲੂਗਾ। ਸੋ ਠੀਕ ਹੈ।
ਕਿੰਨੇ ਹੋ ਗਏ ਇਹ?
ਲਓ ਜੀ, ਅਸੀਂ ਚਮਿਆਰੀ ਪਿੰਡ ਤੋਂ ਹੁਣ ਜਾ ਰਹੇ ਤੇ ਬੌਲੀ ਪਿੰਡ ਨੂੰ, ਤੇ ਰਸਤੇ 'ਚ ਵੀਰੋ ਨਹੀਂ ਮਿਲਿਆ। ਵੀਰੇ ਠੀਕ ਠਾਕ ਹੋ? ਸੋ ਅਸੀਂ ਖੇਚਲ ਕਰੀ ਵੈਸੇ ਇੰਨੀ ਹੈ।
ਨਹੀਂ ਨਹੀਂ, ਖੇਚਲ ਭਰਾਵਾਂ ਦੀ ਕਾਹਦੀ ਆ।
ਕਿਹੜਾ ਪਿੰਡ ਆ? ਦਿਆਲ ਪੜੰਗ।
ਹਾਂਜੀ, ਦਿਆਲ ਪੜੰਗ,
ਦਿਆਲ ਪੜੰਗ, ਠੀਕ ਹੈ। ਤੁਹਾਡਾ ਫਿਰ ਜ਼ਿਲ੍ਹਾ ਅੰਮ੍ਰਿਤਸਰ ਹੀ ਆ ਜਾਂਦਾ।
ਜ਼ਿਲ੍ਹਾ ਅੰਮ੍ਰਿਤਸਰ ਹੀ। ਹਾਂਜੀ ਜੀ, ਗੁਰੂ
ਠੀਕ ਹੈ ਜੀ।
ਤਹਿਸੀਲ ਅਜਨਾਲਾ ਪੈ ਜਾਂਦਾ।
ਤਹਿਸੀਲ ਅਜਨਾਲਾ, ਠੀਕ ਹੈ, ਠੀਕ ਹੈ, ਠੀਕ।
ਤਹਿਸੀਲ ਅਜਨਾਲਾ, ਗੁਰੂ ਰਾਮਦਾਸ ਦੀ ਕਿਰਪਾ ਆ ਅੱਜ ਗੁਰੂ ਸ਼ਹੀਦਾਂ ਸਾਹਿਬ ਵਾਲੇ ਦੀ।
ਬਚਾਓ ਰਿਹਾ ਤੁਹਾਡੇ?
ਆਹ ਕੋ ਦਰਸ਼ਨ ਕਰ ਰਹੇ, ਰਾਤ ਦੇ ਢਾਈ ਵਜੇ ਉੱਠੇ ਆ, ਸੇਵਾ ਕਰ ਰਹੇ ਸ਼ਹਿਰ ਤੇ ਵੀਰ ਨੂੰ ਮਿਲਣਾ ਸੀ ਤੇ ਬਾਬਾ ਜੀ ਅਰਦਾਸ ਕੀਤੀ ਵੀ ਸਾਡਾ ਵੀਰ ਆ ਰਿਹਾ ਹੈ ਤੇ ਸਿੱਧੇ ਦਰਸ਼ਨ ਬਾਬਾ ਜੀ ਨੇ ਕਰਾਏ ਆ।
ਚਲੋ ਬਹੁਤ ਠੀਕ ਹੈ। ਨਾ ਨਾ ਬਾ ਨਾ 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 ਬਿਲਕੁਲ ਨਾ ਨਾ, ਚਲੋ ਬਹੁਤ ਵੀਰੋ ਨੀ।
ਬਹੁਤ ਕਿਰਪਾ ਬਾਬਾ ਦੀਪ ਸਿੰਘ ਦੀ। ਭਰਾ ਮਿਲੇ ਆ, ਭਰਾ ਹੋਰ ਵੱਡੇ ਭਰਾਵਾਂ ਨਾਲ ਵੱਡੇ ਹੋਈਦਾ ਹੈ।
ਹਾਂਜੀ ਹਾਂ, ਨਹੀਂ ਵੀਰ ਉਹਨਾਂ ਨੇ ਦੇਖੋ ਜਿੰਨੇ ਵੀ ਸਾਰੇ ਵੀਰਾਂ ਨੂੰ ਹੁਣ ਠੰਡਾ ਪਿਲਾਇਆ। ਟਰਾਲੀਆਂ ਤਿੰਨ ਖੜ ਗਈਆਂ ਆਪਣੀਆਂ ਆ ਕੇ, ਤੇ ਸਾਰੇ ਵੀਰਾਂ ਨੂੰ ਪੂਰੀ ਸੇਵਾ ਕਰ ਰਹੇ ਆ। ਵੀਰ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਲਓ ਜੀ ਮਿੱਤਰੋ, ਪਹੁੰਚ ਚੁੱਕੇ ਆ ਰਮਦਾਸ ਏਰੀਏ ਦੇ ਵਿੱਚ। ਤੇ ਆ ਜਿੰਨਾ ਵੀ ਝੋਨਾ ਖੜਾ ਤੁਸੀਂ ਦੇਖ ਰਹੇ ਆ, ਹਰਾ ਹਰਾ ਦਿਖ ਰਿਹਾ ਹੈ, ਇਹ ਬਿਲਕੁਲ ਫੂਸ ਬਣ ਗਿਆ, ਫੂਸ। ਪਾਣੀ ਖੜਾ, ਪਾਣੀ ਕਾਲਾ ਹੋ ਗਿਆ, ਪੂਰਾ ਪਾਣੀ ਕਾਲਾ। ਤੇ ਰਮਦਾਸ ਏਰੀਏ ਦੇ ਪਿੰਡ ਬੌਲੀ ਪਹੁੰਚੇ ਆ ਜੀ।
ਇਹ ਵਿੱਚ ਲਿਖਿਆ ਬਾਈ, ਵਿੱਚ ਮੈਂ ਤੁਹਾਨੂੰ ਦੱਸ ਦੂੰਗਾ, ਇਹ ਸਭ ਪਤਾ ਮੈਨੂੰ ਕਿਹੜਾ ਬੀਜ ਆ।
ਲਓ ਜੀ, ਪਿੰਡ ਬੌਲੀ ਪਹੁੰਚੇ ਆ, ਬੌਲੀ।
ਆ ਚੱਕੋ ਥੈਲਾ।
ਤੇ ਬੀਜ ਵੰਡ ਹੋ ਰਹੀ ਹੈ ਜੀ, ਤੇ ਬੀਜ ਤੋਂ ਬਾਅਦ ਫਿਰ ਚੱਲਣਾ ਹੈ ਡੀਜ਼ਲ। ਕੀ ਕਹਿੰਦੀ ਜੀ ਗਰਮੀ? ਗਰਮੀ ਬਹੁਤ ਹੈ ਨਾ ਜੀ। ਘਰ ਦੇ ਕੀ ਹਾਲਾਤ ਨੇ ਵੀਰੇ ਹੁਣ ਫਿਲਹਾਲ ਇੱਥੇ?
ਭਾਜੀ ਘਰ ਦੇ ਘਰ ਦੇ ਹਾਲਾਤ ਭਾਜੀ ਤਕਰੀਬਨ ਸਾਰਾ ਹੀ ਲੋਸ ਹੋ ਗਿਆ ਜੀ।
ਘਰਾਂ ਦਾ ਜਣੀ ਸਿਸਟਮ ਇੱਕ ਵਾਰ ਆਪਾਂ ਕਹਿ ਦਈਏ ਵੀ
ਹਾਂਜੀ, ਸਾਰਾ ਕੁਝ, ਹਾਂਜੀ, ਬਹੁਤ ਲੋਸ। ਝੋਨਾ ਵੀ ਸਾਰਾ ਟੋਟਲੀ ਲੋਸ ਜੀ ਤੇ ਘਰਾਂ ਦਾ ਵੀ ਸਾਰਾ ਟੋਟਲੀ ਲੋਸ ਹੋ ਗਿਆ ਜੀ।
ਠੀਕ ਹੈ ਜੀ। ਦੇਖਣ ਨੂੰ ਝੋਨਾ ਲੱਗਦਾ ਵੀ ਝੋਨਾ ਹਰਾ।
ਦੇਖਣ ਨੂੰ ਭਾਜੀ ਜਿੱਦਾਂ ਉਹ ਹਰਾ ਜੇ ਨਾ, ਮੁੰਜਰਾਂ ਜਿਹੜੀਆਂ ਚਿੱਟੀਆਂ ਨਿਕਲਦੀਆਂ ਹੁੰਦੀਆਂ ਜੀ।
ਹਾਂ, ਅੱਛਾ
ਇਹ ਸਿਰਫ ਪਾਣੀ ਦੇ ਆਸਰੇ ਖੜਾ ਸੀਗਾ ਤੇ ਜਿੱਦਾਂ ਜਿੱਦਾਂ ਪਾਣੀ ਸੁੱਕਦਾ ਜਾਂਦਾ ਜੀ, ਉਦਾਂ ਉਦਾਂ ਇਹ ਥੱਲੇ ਨੂੰ ਸੁੱਕਦਾ ਜਾਂਦਾ ਜੀ।
ਅੱਛਾ। ਨੁਕਸਾਨ ਤੁਹਾਡਾ ਘਰੇ ਕਿਹੜੀ ਕਿਹੜੀ ਚੀਜ਼ਾਂ ਦਾ ਨੁਕਸਾਨ ਹੋਇਆ?
ਘਰੇ ਭਾਜੀ ਜਿੱਦਾਂ ਡੰਗਰ ਮਾਲ ਜੇ ਮੱਝ ਵੀ ਪੂਰੀ ਹੋ ਗਈ ਸੀ, ਤੇ ਜਿੱਦਾਂ ਕਿ ਹੁਣ ਘਰ ਦੀਆਂ ਟੈਲਾਂ ਟੂਲਾਂ ਨੀਆਂ ਨੂੰਆਂ, ਕੰਧਾਂ ਪਾੜ ਗਈਆਂ ਜੀ ਤਕਰੀਬਨ ਟੋਟਲੀ ਸਾਰਾ।
ਓਹੋ ਹੋ, ਵਾਹਿਗੁਰੂ। ਹਾਂ ਹਾਂ, ਤੁਹਾਨੂੰ ਪਹਿਲਾਂ ਅਲਰਟ ਨਹੀਂ ਕਰਿਆ ਜਿਵੇਂ ਮੰਨ ਲਓ ਤੁਹਾਡੇ ਪਾਣੀ ਆਉਣਾ ਤਾਂ?
ਭਾਜੀ ਅਲਰਟ ਇਦਾਂ ਸੀਗਾ ਕਿ ਆਏ ਸਾਲ ਦੇ ਆਏ ਸਾਲ ਹੁੰਦਾ ਸੀਗਾ ਕਿ ਪਾਣੀ ਆਉਣਾ, ਪਰ ਇਹ ਇੰਨਾ ਪਤਾ ਨਹੀਂ ਕਿ ਜਿਹੜਾ ਭਾਜੀ ਚੌਦਾਂ ਦਿਨਾਂ 'ਚ ਪਾਣੀ ਛੱਡਣਾ ਜੀ, ਉਹ ਅੱਠਾਂ ਘੰਟਿਆਂ 'ਚ ਪਾਣੀ ਛੱਡਿਆ ਜੀ।
ਹਾਂ, ਅੱਠਾਂ ਘੰਟਿਆਂ ਛੱਡਦਾ।
ਹਾਂਜੀ,
ਉਹ ਕੋਈ ਅਨਾਉਂਸਮੈਂਟ ਹੋਈਆਂ ਪਿੰਡਾਂ ਦੇ ਵਿੱਚ?
ਕੋਈ ਕੋਈ ਨਹੀਂ ਭਾਜੀ, ਜਦੋਂ ਪਾਣੀ ਬਿਲਕੁਲ ਸਾਨੂੰ ਪਤਾ ਲੱਗ ਗਿਆ ਕਿ ਪਾਣੀ ਟੁੱਟ ਕੇ ਆ ਗਿਆ, ਉਦੋਂ ਅਨਾਉਂਸਮੈਂਟ ਕੀਤੀਆਂ ਜੇ। ਕੋਈ ਸਰਕਾਰ ਦਾ ਬੰਦਾ ਨਹੀਂ ਆਇਆ, ਸਿਰਫ ਤੁਹਾਡੇ ਵਰਗੇ ਵੀਰਾਂ ਭਰਾਵਾਂ ਨੇ ਆਣ ਕੇ ਹੌਸਲੇ ਦਿੱਤੇ ਆ।
ਹੁਣ ਆਪਾਂ ਪਹੀ 'ਚ ਖੜੇ ਆ ਇੱਥੇ, ਇੱਥੇ ਕਿੰਨਾ ਕਿੰਨਾ ਪਾਣੀ ਤਾਂ ਉਰੇ?
ਹਾਂਜੀ, ਇੱਥੇ ਭਾਜੀ ਜਦੋਂ ਅਸੀਂ ਸਤਾਈ ਤਰੀਕ ਨੂੰ ਸਾਡੇ ਹੜ੍ਹ ਆਇਆ ਵਾ ਤੇ ਅਠਾਈ ਨੂੰ ਜਦੋਂ ਉਨੱਤੀ ਨੂੰ ਅਸੀਂ ਘਰਾਂ ਚ ਆਏ ਆ ਕਿ ਘਰ ਵੇਖ ਆਈਏ, ਉਦੋਂ ਭਾਜੀ ਇੰਨਾ ਇੰਨਾ ਸਾਡੇ ਪਾਣੀ ਸੀਗਾ।
ਹਾਂ, ਠੀਕ ਹੈ। ਘਰਾਂ ਦੇ ਵਿੱਚ ਬੱਲਾ ਬੱਲਾ, ਨਾਲੇ ਘਰ ਵੀ ਪਹੀ ਨਾਲੋਂ ਉੱਚੇ ਆ।
ਹਾਂਜੀ, ਘਰਾਂ ਦੇ ਵਿੱਚ ਉਹ ਵੇਖੋ। ਹਾਂਜੀ ਹਾਂਜੀ, ਪਾਣੀ ਨਾਲ ਉੱਚੇ ਘਰਾਂ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਵੜ ਗਿਆ ਸੀਗਾ।
ਅੱਛਾ, ਤਿੰਨ ਤਿੰਨ ਚਾਰ ਚਾਰ ਫੁੱਟ ਘਰਾਂ 'ਚ।
ਹਾਂਜੀ, ਜਦੋਂ ਭਾਜੀ ਸਮਾਨ ਇਦਾਂ ਸੀਗਾ ਕਿ ਜਿਹੜਾ ਕਣਕ ਕੁਣਕ ਉਹ ਤਾਂ ਅਸੀਂ ਚਾੜ ਲਈ ਸੀਗੀ।
ਫਿਰ ਘਰਾਂ 'ਚ ਤਾਂ ਕਾਫੀ ਸਮਾਨ ਹੁਣ ਜਿਵੇਂ ਆ ਨਾ ਆਪਣਾ। ਅੱਛਾ, ਕਣਕ ਝਾੜ ਲਈ ਤੇ ਉੱਪਰ।
ਹਾਂਜੀ, ਤੇ ਬਾਕੀ ਜਿਹੜੇ ਬੈੱਡ ਬੁੱਡ, ਸੋਫੇ ਸੋਫੇ, ਜਿੱਦਾਂ ਘਰ ਦਾ ਫਰਨੀਚਰ ਦਾ ਸਮਾਨ ਹੁੰਦਾ ਸੀ, ਉਹ ਸਾਰਾ ਇਦਾਂ ਹੀ ਖਰਾਬ ਹੋ ਗਿਆ ਜੀ।
ਹਾਂ, ਰਸੋਈ ਦਾ ਸਮਾਨ ਸਾਰਾ।
ਹਾਂਜੀ, ਉਹਦੇ ਡੰਗਰ ਮਾਂ ਭਾਜੀ ਕੱਢੇ ਆ। ਮੰਨ ਲਓ ਕਿ ਸਤਾਈ ਤਰੀਕ ਨੂੰ ਹੜ੍ਹ ਆਇਆ ਤੇ ਸਤਾਈ ਨੂੰ ਹੀ ਸਾਨੂੰ ਪਤਾ ਲੱਗਾ ਕਿ ਜਦੋਂ ਹੜ੍ਹ ਆ ਗਿਆ।
ਨਾਲੇ ਕਹਿੰਦੇ ਵੀ ਇੱਕ ਵਾਰ ਪਹਿਲਾਂ ਪਾਣੀ ਆਇਆ, ਫਿਰ ਘਟ ਗਿਆ, ਵਾਪਸ ਮੁੜਿਆ, ਫਿਰ ਦੁਬਾਰਾ ਤੋਂ ਛੱਡਿਆ।
ਪਾਣੀ ਭਾਜੀ ਇੱਕ ਵਾਰੀ ਸਤਾਈ ਤਰੀਕ ਨੂੰ ਆਇਆ ਜੀ, ਸਤਾਈ ਤੋਂ ਬਾਅਦ ਚੋਂ ਅਠਾਈ ਨੂੰ ਥੋੜਾ ਘਟਿਆ ਥੋੜਾ, ਮੰਨ ਲਓ ਕਿ ਜਿੱਦਾਂ ਪੰਜ ਪੰਜ ਛੇ ਛੇ ਫੁੱਟ ਆਇਆ, ਚਾਰ ਕੁ ਫੁੱਟ ਪਾਣੀ ਹੋ ਗਿਆ, ਤੇ ਸਤਾਈ ਨੂੰ ਅਠਾਈ ਨੂੰ ਫਿਰ ਪਾਣੀ ਫੁੱਲ ਛੱਡ ਗਿਆ ਕਿਉਂਕਿ ਭਾਜੀ ਬੰਨ ਬਹੁਤ ਟੁੱਟ ਗਏ ਨਾ ਇੱਧਰੋਂ, ਕਿਉਂਕਿ ਕਮ ਸੇ ਕਮ ਗੁਰਦਾਸਪੁਰ ਤੋਂ ਲੈ ਕੇ ਇੱਥੇ ਰਮਦਾਸ ਤੱਕ ਬਾਰਾਂ ਤੇਰਾਂ ਥਾਵਾਂ ਤੋਂ ਬੰਨ ਟੁੱਟੇ ਜੀ।
ਹਾਂਜੀ, ਘਟ ਗਿਆ। ਹਾਂ ਹਾਂ, ਫਿਰ ਬਾਅਦ ਚ। ਹਾਂ, ਬੰਨ ਟੁੱਟ
ਹਾਂਜੀ, ਕਿੱਲੇ ਕਿੱਲੇ ਦੇ ਦੋ ਦੋ।
ਬੰਨ ਟੁੱਟੇ ਆ। ਉਹ ਫਿਰ ਉਹੀ ਹੈ ਨਾ, ਫਿਰ ਜਦ ਅੱਗੇ ਅੱਗੇ ਬੰਨ ਟੁੱਟੀ ਗਏ, ਪਾਣੀ ਵਾਪਸ ਵੀ ਮੁੜੀ ਗਿਆ, ਵਾਪਸ ਪਾਣੀ ਮੁੜੀ ਗਿਆ।
ਹਾਂਜੀ, ਪਾਣੀ ਵਾਪਸ ਮੁੜੀ ਗਿਆ। ਹਾਂਜੀ ਹਾਂਜੀ, ਬਿਲਕੁਲ ਜੀ,
ਜਦੋਂ ਹੋਰ ਛੱਡਦੇ ਤੇ ਪਾਣੀ ਉਹ ਫੇਰ ਚੜ ਕੇ ਆਉਂਦਾ, ਕਿ ਉਹ ਰਸਤਾ ਤਾਂ ਬਣਿਆ ਬਈ ਹੁੰਦਾ ਤਾਂ ਉਹਦਾ, ਹੈਨਾ।
ਬਿਲ ਬਣਿਆ ਬਣਿਆ। ਹਾਂਜੀ ਭਾਜੀ, ਇੱਕ ਚਲੋ ਭਾਜੀ ਇਹ ਨਾ ਸਾਨੂੰ ਲਾਈਨ ਨੇ ਬਹੁਤ ਮਾਰਿਆ ਜੀ, ਰੇਲਵੇ।
ਹਾਂ, ਰੇਲਵੇ ਲਾਈਨ।
ਹਾਂਜੀ, ਰੇਲਵੇ ਲਾਈਨ ਨੇ ਨਾ ਡੱਕ ਬਹੁਤ ਲਾਈ ਜੀ, ਕਿਉਂਕਿ ਸਭ ਕੋਈ ਭਾਜੀ ਸਰਕਾਰਾਂ ਦੀ ਨੀਤੀ ਆ, ਕਿਉਂਕਿ ਸਤਾਈ ਤਰੀਕ ਨੂੰ ਹੜ੍ਹ ਆਇਆ, ਅਠਾਈ ਨੂੰ ਉਹਨਾਂ ਨੇ ਆਰਮੀ ਲਾਤੀ ਇੱਥੇ ਕਿ ਇਹ ਤੋੜ ਨਾ ਕਿ ਪਾਣੀ ਨਾ ਨਿਕਲੇ।
ਹਾਂ ਹੂੰ ਹੂੰ ਹਾਂ,
ਤੇ ਜੇ ਕਿਤੇ ਨਿਕਾਸ ਹੁੰਦਾ, ਇਹ ਪਹਿਲੀ ਗੱਲ ਤਾਂ ਭਾਜੀ ਨਿਕਾਸ ਨਹੀਂ ਹੈਗਾ ਇੱਥੇ।
ਕਿੰਨਾ ਕਿੰਨਾ ਕੁ ਮਤਲਬ ਕਿੰਨੇ ਪਿੰਡ ਇੱਧਰ ਨੂੰ ਜਮਾਂ ਹੀ ਲੋਸ ਚ ਚਲੇ ਗਏ?
ਇਹ ਭਾਜੀ ਕਮ ਸੇ ਕਮ ਡੇਰਾ ਬਾਬਾ ਨਾਨਕ ਤੋਂ ਲੈ ਕੇ ਅਜਨਾਲੇ ਤੱਕ ਮਾਰ ਕੀਤੀ ਸੀ, ਕਮ ਸੇ ਕਮ ਪੈਂਤੀ ਤੋਂ ਚਾਲੀ ਪਿੰਡ ਜਿਹੜੇ ਪੈਂਦੇ ਜੇ, ਜਿਹੜੇ ਟੋਟਲੀ ਜਿਹੜੀ ਸਾਡੀ ਸਾਡੀ ਜਿਹੜੀ ਲਾਈਨ ਜੇ, ਤੇ ਜਿਹੜੇ ਉਧਰਲੇ ਆ ਜਿੱਦਾਂ ਨਿਸੋ ਕੇ, ਸੰਘੋ ਕੇ, ਘੋਨੇ ਵਾਲੇ, ਜੱਟਾ ਪਛੀਆ, ਉਹ ਵੱਖਰੇ ਜੇ।
ਮਾਰ ਕੀਤੀ ਹੈ ਪੈਂਤੀ ਤੋਂ ਚਾਲੀ। ਅੱਛਾ, ਠੀਕ ਹੈ। ਇਹ ਅੱਗੇ ਹੁਣ ਪਿੰਡ ਕਿਹੜਾ ਆ ਜਾਂਦਾ ਜੀ ਅੱਗੇ?
ਇਹ ਆਉਂਦਾ ਜੇ ਬੋਲੀ ਬੋਲੀ ਰਮਦਾਸ।
ਬੋਲੀ ਪਿੰਡ ਰਮਦਾਸ।
ਹਾਂਜੀ ਹਾਂਜੀ, ਚਾਰ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਡੀਜ਼ਲ ਦਾ ਕਿਵੇਂ ਕਰ ਰਹੇ ਆ ਅੱਜ ਡੀਜ਼ਲ ਦਾ ਆਪਾਂ?
ਆਪਾਂ ਦਿਲਪ੍ਰੀਤ ਜਿਹੜਾ ਡੀਜ਼ਲ ਇੱਥੇ ਦੇ ਰਹੇ ਆ, ਵੈਸੇ ਤਾਂ ਆਪਾਂ ਡਰਮ ਉਤਾਰ ਰਹੇ ਆ।
ਹਾਂਜੀ, ਠੀਕ ਹੈ ਜੀ,
ਮੰਨ ਲਓ ਆ ਜਿੰਨੇ ਵੀ ਡੇਰੇ ਦਿਖਦੇ ਆ, ਉਹਨਾਂ ਦੇ ਵਿੱਚ ਪੰਜ ਡਰਮ ਉਤਾਰ ਦੇਣੇ ਡੀਜ਼ਲ ਦੇ ਪੂਰੇ।
ਠੀਕ ਹੈ ਜੀ,
ਉਹ ਇਹਨਾਂ ਨੂੰ ਆਪਾਂ ਨੇ ਪੰਦਰਾਂ ਲੀਟਰ ਇੱਕ ਪ੍ਰਤੀ ਕਿੱਲੇ ਦਾ ਦੇਣਾ ਹੈ।
ਠੀਕ ਹੈ ਜੀ।
ਹਾਂ, ਇਹ ਆਪਸ ਵਿੱਚ ਕਹਿੰਦੇ ਅਸੀਂ ਆਪਸ ਵਿੱਚ ਵੰਡ ਲੂਗੇ ਵੀ ਤੁਸੀਂ ਆਹ ਡਰਮ ਸਾਡੇ ਕੋਲ ਪੂਰੇ ਉਤਾਰ ਦਿਓ।
ਇਹ ਫਿਰ ਆਪੇ ਵੰਡ ਲੈਣਗੇ ਉਹਦੇ। ਵਾਹ, ਠੀਕ ਠੀਕ।
ਜੇ ਆ ਵੀ ਗਏ ਹੁਣ ਮਾੜਾ ਮੋਟਾ welcome ਤਾਂ ਕਹਿਣਾ ਹੀ ਪੈਣਾ।
ਹਾਂ, ਸੱਟ ਨਾ ਖਾ ਲਿਓ, ਸੱਟ ਨਾ ਖਾ ਲਿਓ। ਆ ਉਤਰ ਲੈਣ।
ਇਹ ਵੀਰ ਇੱਥੇ ਦੇ ਮੋਹਤਵਾਰ ਨੇ ਜੀ, ਇਹਨਾਂ ਨੂੰ ਅੱਗੇ ਰੱਖਿਆ ਆਪਾਂ ਨੇ ਤੇ ਸਾਰੀਆਂ ਲਿਸਟਾਂ ਵੀਰ ਨੇ ਬਣਾ ਕੇ ਦਿੱਤੀਆਂ ਸੀ ਆਪਾਂ ਨੂੰ, ਉਹਦੇ ਅਕੋਰਡਿੰਗਲੀ ਉਵੇਂ ਉਵੇਂ ਚੱਲ ਰਿਹਾ ਹੈ। ਸਾਰਿਆਂ ਦੀ ਰਜ਼ਾਮੰਦੀ ਦੇ ਵਿੱਚ ਫਿਰ ਅੱਗੇ ਜਿਹੜਾ ਸਟੈਪ ਚੱਕਿਆ ਜਾਂਦਾ ਜੀ। ਤੇ ਅੱਜ ਜਿਵੇਂ ਮਤਲਬ ਅਸੀਂ ਵੀਡੀਓ 'ਚ ਦੱਸਦੇ ਵੀ ਆਏ ਆ ਵੀ ਅਸੀਂ ਰਮਦਾਸ ਏਰੀਏ 'ਚ ਆਉਣਾ ਜੀ, ਤੇ ਬੌਲੀ ਪਿੰਡ ਦੇ ਵਿੱਚ ਅਸੀਂ ਸੇਵਾ ਕਰਨੀ ਸੀ ਕਣਕ ਤੇ ਡੀਜ਼ਲ ਦੀ। ਤੇ ਅੱਜ ਅਸੀਂ ਇੱਥੇ ਮਤਲਬ ਪਿੰਡ ਦੀ ਸ਼ੁਰੂਆਤ ਤੋਂ ਲੈ ਕੇ ਉੱਥੇ ਤੋਂ ਪਿੱਛੇ ਤੋਂ ਜਿੰਨੇ ਵੀ ਡੇਰੇ ਆ, ਅੱਜ ਡੇਰਿਆਂ ਦੇ ਵਿੱਚ ਅਸੀਂ ਇਕੱਲੇ ਇਕੱਲੇ ਦੇ ਵਿੱਚ ਡੀਜ਼ਲ ਤੇ ਕਣਕ ਦੀ ਸੇਵਾ ਕਰ ਦਿੱਤੀ ਹੈ ਜੀ। ਤੇ ਬਾਕੀ ਕਿਸੇ ਹੋਰ ਵੀਰ ਨੇ ਵੀ ਆਉਣਾ ਤਾਂ ਇੱਥੇ ਕਣਕ ਤੇ ਡੀਜ਼ਲ ਤੋਂ ਬਿਨਾਂ ਜੇ ਕਿਸੇ ਨੇ ਖਾਦ ਦੇਣੀ ਹੈ ਤਾਂ ਉਹਨਾਂ ਨੂੰ ਮਤਲਬ ਮੋਸਟ welcome ਹੈ ਜੀ। ਤੇ ਬਾਕੀ ਤੁਸੀਂ ਇੱਕ ਵਾਰ ਦੱਸ ਦਿਓ ਜੀ ਇੱਥੇ ਸੇਵਾ ਆਪਾਂ ਨੇ ਕਾਹਦੀ ਕਰੀ ਤੇ ਅੱਗੇ ਹੋਰ ਵੀਰਾਂ ਨੂੰ ਕੀ ਸੁਨੇਹਾ ਲਾਉਂਗੇ?
ਵੀਰ ਜੀ, ਇਹ ਬੌਲੀ ਪਿੰਡ ਆ ਰਮਦਾਸ ਦੇ ਲਾਗੇ ਜੀ।
ਠੀਕ ਹੈ।
ਇਹ ਪਿੰਡ ਦੇ ਵਿੱਚ ਕਣਕ ਦਾ ਬੀਜ ਤੇ ਡੀਜ਼ਲ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਇਹਨਾਂ ਨੂੰ ਦਿੱਤਾ ਜੀ।
ਹਾਂਜੀ ਜੀ।
ਜੇ ਹੋਰ ਵੀ ਕਿਸੇ ਵੀਰ ਨੇ ਕੋਈ ਇਹਨਾਂ ਦੀ ਸੇਵਾ ਕਰਨੀ ਆ ਤੇ ਡੀਜ਼ਲ ਤੋਂ ਬਗੈਰ ਤੇ ਕਣਕ ਦੇ ਬੀਜ ਤੋਂ ਬਗੈਰ ਖਾਦ ਦੀ ਸੇਵਾ ਕਰ ਸਕਦਾ ਜੀ।
ਹਾਂਜੀ, ਖਾਦ ਦੀ ਸੇਵਾ ਕਰ ਸਕਦਾ ਜੀ।
ਤੇ ਬਾਕੀ ਸੱਤ ਕਿੱਲਿਆਂ ਤੱਕ ਅਸੀਂ ਇਹਨਾਂ ਨੂੰ ਬੀਜ ਦੀ ਸੇਵਾ ਕੀਤੀ, ਇੱਕ ਕਿੱਲੇ ਤੋਂ ਲੈ ਕੇ ਜੀ, ਬਗੈਰ ਨੌਕਰੀ ਤੋਂ ਜਾਂ ਕੋਈ ਬਗੈਰ ਬਾਹਰ ਗਿਆ ਹੋਵੇ ਉਹਨੂੰ ਨਹੀਂ ਅਸੀਂ ਕੁਝ ਵੀ ਦਿੱਤਾ, ਤੇ ਬਾਕੀ ਜੋ ਮਾਤੜਿਆ ਆਪਣੇ ਕਿਸਾਨ ਭਰਾ ਉਹਨਾਂ ਨੂੰ ਦਿੱਤਾ ਜੀ।
ਠੀਕ ਠੀਕ ਹੈ ਜੀ, ਠੀਕ ਹੈ। ਬਗੈਰ ਉਹਨੂੰ ਕੁਛ ਨਹੀਂ ਦਿੱਤਾ, ਉਹਨਾਂ ਨੂੰ ਦਿੱਤਾ। ਬਹੁਤ ਬਹੁਤ ਠੀਕ ਹੈ ਜੀ।
ਹਾਂਜੀ।
ਠੀਕ। ਤੁਸੀਂ ਦੇਖੋ ਵੀ ਕਿੰਨਾ ਕੁ ਜ਼ਿਆਦਾ ਨੁਕਸਾਨ ਹੋਇਆ ਵਾ ਇੱਧਰ। ਦੇਖੋ ਝੋਨੇ ਦੀ ਕੰਡੀਸ਼ਨ। ਇਹ ਲਿੰਕ ਰੋਡਾਂ ਤੋਂ ਮਤਲਬ ਆਪਾਂ ਪਿੰਡਾਂ 'ਚ ਨੂੰ ਬੜੇ ਆ ਅੱਗੇ, ਜਿਹੜੇ ਹੋਰ ਡੇਰੇ ਆ ਕਈ ਜਿੱਥੇ ਤੱਕ ਕੋਈ ਸਰਕਾਰ ਨਹੀਂ ਪਹੁੰਚੀ, ਕੋਈ ਕਲਾਕਾਰ ਨਹੀਂ ਪਹੁੰਚਿਆ। ਸੋ ਅੱਜ ਉਹ ਪਿੰਡਾਂ 'ਚ ਨੂੰ ਨਿਕਲੇ ਹੋਏ ਆ ਅਸੀਂ। ਪਹਿਲਾਂ ਅਸੀਂ ਸਰਵੇ ਕਰਕੇ ਵੀ ਗਏ ਆ, ਪਰ ਇਹ ਹਾਲਾਤ ਕੋਈ ਨਹੀਂ ਦਿਖਾਉਂਦਾ। ਦੇਖ ਲਓ ਕਿੰਨੀ ਦੂਰ ਦੂਰ ਤੱਕ ਸਾਰਾ ਏਰੀਆ ਮਤਲਬ ਇੱਕੇ ਕਰਿਆ ਪਿਆ। ਇੱਧਰ ਨੂੰ ਨਹੀਂ ਆ, ਇੱਧਰ ਨੂੰ ਦੇਖ। ਸੋ ਪਹੁੰਚਿਆ ਜੀ ਪਿੰਡ ਠੇਠਰ ਖੇਤ, ਠੇਠਰ ਖੇਤ ਤੇ ਕੋਈ ਅੰਦਾਜ਼ਾ ਨਹੀਂ ਟਰੈਕਟਰਾਂ ਦਾ, ਇੰਨੇ ਕੁ ਟਰੈਕਟਰ ਚੱਲ ਰਹੇ ਆ। ਤੇ ਆਪਾਂ ਤੁਹਾਨੂੰ ਹੁਣ ਟੋਆ ਦਿਖਾਉਣਾ ਹੈ। ਇਹ ਸਫੈਦੇ ਉੱਥੋਂ ਪੱਟ ਕੇ ਉਹ ਮਰੇ ਸਫੈਦੇ, ਤੁਸੀਂ ਦੇਖ ਲਓ ਵੀ ਕਿੰਨੀ ਦੂਰ ਗਏ।
ਤੋਂ ਘੱਟ ਤਿੰਨ ਕਿੱਲੇ ਦਾ ਪਾੜ ਪਿਆ।
ਤੁਹਾਡੇ ਆਪ ਦੇ ਖੇਤ ਹੈ ਘਰ ਦੇ?
ਮੇਰੇ ਛੇ ਏਕੜ ਸੀ ਤੇ ਪਿੰਡ ਖਾਸਾਂ ਵਾਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਛੇ ਏਕੜ। ਪਿੰਡ ਪਿੰਡ ਕਿਹੜਾ ਇਹ? ਪਿੰਡ ਖਾਸਾਂ ਵਾਲਾ। ਠੀਕ ਹੈ ਜੀ,
ਵੀਰ ਜੀ, ਅਸੀਂ ਤੇ ਇਹੋ ਬੇਨਤੀ ਕਰਨੇ ਆ ਕਿ ਸੇਵਾ ਜਿਹੜੀ ਆ ਨਾ ਇੱਥੇ ਗਰਾਊਂਡ ਤੇ ਆਣ ਕੇ ਕਰੋ।
ਬਿਲਕੁਲ।
ਸੇ- ਸੇਵਾ ਬਹੁਤ ਹੋਣ ਡਈ ਆ, ਪਰ ਗਾਂਹ ਸੇਵਾ ਦੀ ਬੜੀ ਲੋੜ ਪੈਣੀ ਸਾਨੂੰ, ਕਿਉਂਕਿ
ਗਾਹਾਂ ਗਾਹਾਂ ਲੋ ਹਲੇ ਬਹੁਤ ਉੱਚਾ ਟਿੱਬਾ ਆ, ਬਹੁਤ ਉੱਚਾ।
ਬਰਬਾਦੀ ਹੋ ਗਈ ਸਾਰੀ,
ਇਹ ਤੋਂ ਪੰਦਰਾਂ ਫੁੱਟ ਨੀਵੀਂ ਜ਼ਮੀਨ ਆ, ਇਹ ਤੋਂ ਪੰਦਰਾਂ ਫੁੱਟ ਥੱਲੇ ਆ ਜੀ।
ਸਾਰੀ ਬਰਬਾਦੀ ਹੋ ਗਈ। ਛੇ ਏਕੜ ਜਗ੍ਹਾ ਸੀ ਮੇਰੀ, ਸਾਰੀ ਦੀ ਸਾਰੀ ਖਰਾਬ ਹੋ ਗਈ।
ਵਾਹ, ਆ ਦੇਖੋ ਜਿੰਨੇ ਦੇ ਵਿੱਚ ਪਾਣੀ ਹੈ ਤੇ ਮਤਲਬ ਬਾਈ ਕਹਿੰਦਾ ਵੀ ਇਹ ਇੰਨਾ ਕੁ ਡੂੰਘਾ ਬਣ ਗਿਆ ਵੀ ਕੋਈ ਅੰਦਾਜ਼ਾ ਨਹੀਂ ਹੈਗਾ, ਹਨਾ ਜੀ?
ਅੰਦਾਜ਼ਾ ਕੋਈ
ਹਾਂਜੀ, ਲਗਭਗ ਅੱਸੀ ਫੁੱਟ ਕਹਿੰਦੇ ਡੂੰਘਾ ਇੱਥੇ ਟੋਆ ਬਣ ਗਿਆ, ਅੱਸੀ ਫੁੱਟ ਡੂੰਘਾ। ਤੇ ਦੇਖ ਲਓ ਵੀ ਇਹਦੀ ਉਚਾਈ ਕਿੰਨੀ ਹੋਗੀ ਤੇ ਸੱਤ ਸੱਤ ਅੱਠ ਅੱਠ ਫੁੱਟ ਨੀਚੇ ਹਲੇ ਮਿੱਟੀ ਹੈ ਜਿਹੜੀ ਖੇਤੀਯੋਗ ਵਾਲੀ ਹੈ, ਤਾਂ ਇੰਨਾ ਉੱਪਰ ਰੇਤਾ ਚੜ ਗਿਆ ਤੇ ਟਰੈਕਟਰ ਇੰਨਾ ਕੁ ਮਤਲਬ ਅਮਨ ਵੀ ਤਾਂ ਚੱਲ ਰਿਹਾ ਜੀ ਬਹੁਤ। ਉਹ ਵੀਰ ਸੇਵਾ 'ਚ ਲੱਗੇ ਹੋਏ ਆ। ਸੋ ਬਾਕੀ ਆਪਾਂ ਵੀਰ ਨੂੰ ਮਿਲੇ ਆ, ਜਿਹਨਾਂ ਦੀ ਜ਼ਮੀਨ ਹੈ, ਉਹਨਾਂ ਨੇ ਇਹੀ ਅਪੀਲ ਕੀਤੀ ਆ ਵੀ ਵੱਧ ਤੋਂ ਵੱਧ ਬਸ ਸਾਨੂੰ ਮਸ਼ੀਨਰੀ ਦੀ ਲੋੜ ਹੈ, ਡੀਜ਼ਲ ਦੀ ਲੋੜ ਹੈ।
ਪੱਚੀ ਟਰੈਕਟਰ ਲੈ ਕੇ ਆਇਆ। ਅੱਜ ਬੰਦਾ ਸਵਾ ਲੱਖ ਰੁਪਇਆ ਇਕੱਠਾ ਕਰਦੇ, ਕੱਲ੍ਹ ਤੱਕ ਪੰਜਾਹ ਲੱਖ ਰੁਪਇਆ ਇਕੱਠਾ ਕਰ। ਤੇ ਤੁਸੀਂ ਇੱਥੇ ਆ
ਤੇ ਪਿੰਡ ਆ ਗਏ ਸੀ ਠੇਠਰ ਕੇ। ਅੱਜ ਬਿੱਲੇ ਬਾਈ ਦੀ ਵੀਡੀਓ ਦੇਖੀ ਸੀ ਸਵੇਰੇ ਤੇ ਉਹਨਾਂ ਨਾਲ ਫਿਰ ਕੰਟੈਕਟ ਕਰਿਆ, ਆਪਣੇ ਕੋਲ ਨੰਬਰ ਹੈਗਾ ਸੀ ਵੀਰ ਦਾ, ਫਿਰ ਉਹਨਾਂ ਨੂੰ ਪੁੱਛਿਆ ਵੀ ਕੀ ਸੇਵਾ ਲੈ ਕੇ ਆਈਏ, ਕਿਉਂਕਿ ਡੀਜ਼ਲ ਤਾਂ ਅਸੀਂ ਆਲਰੇਡੀ ਲੈ ਕੇ ਆਏ ਤੇ ਵੀਰ ਕਹਿੰਦਾ ਵੀ ਮੇਨ ਆਪਾਂ ਨੂੰ ਡੀਜ਼ਲ ਦੀ ਲੋੜ ਹੈ ਇੱਥੇ। ਤੇ ਪੰਦਰਾਂ ਡਰਮ ਆਪਾਂ ਨੇ ਆਪਣਾ ਵੀਰੇ ਨੂੰ ਇੱਥੇ ਆਪਾਂ ਨੇ ਠੇਠਰ ਕੇ ਪਿੰਡ ਦਿੱਤੇ ਆ ਬਿੱਲੇ ਵੀਰ ਨੂੰ, ਤੇ ਉਹ ਹੁਣ ਸੇਵਾ ਚਲਾਉਣਗੇ। ਤੇ ਕਾਫੀ ਡੀਜ਼ਲ ਦੀ ਸੇਵਾ ਆਈ ਵੀ ਜਾਂਦੀ ਹੈ ਤੇ ਡੀਜ਼ਲ ਦੀ ਸੇਵਾ ਦੀ ਲੋੜ ਵੀ ਬਹੁਤ ਹੈ, ਕਿਉਂਕਿ ਟਰੈਕਟਰ ਜਿਹੜਾ ਘੱਟੋ ਘੱਟ ਜੇ ਗਿਣਤੀ ਕਰੀ ਵੀ ਤਾਂ ਮੋਟਾ ਮੋਟਾ ਆਈਡੀਆ ਦੋ ਸੌ ਪਲੱਸ ਟਰੈਕਟਰ ਅੰਦਰ ਸੇਵਾ 'ਚ ਲੱਗਿਆ ਹੋਇਆ। ਆਪਾਂ ਨੇ ਕਲਿੱਪ ਉਨੇ ਕੇ ਐਡ ਔਨ ਕਰੀ ਵੀ ਆ ਵੀਡੀਓ ਦੇ ਵਿੱਚ।